ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਈ ਲੋਕ ਜਿੱਥੇ ਆਪਾਂ ਰਹਿੰਦੇ ਹਾਂ, ਜ਼ਿਆਦਾਤਰ 10-15 ਮੁੰਡੇ ਜਾਂ ਚਾਰ ਪੰਜ ਜਿੰਨੇ ਵੀ ਮੁੰਡੇ ਇੱਕ ਕਮਰੇ 'ਚ ਜਾਂ ਇੱਕ ਘਰ ਦੇ ਵਿੱਚ ਰਹਿੰਦੇ ਨੇ, ਕੁਝ ਲੋਕ ਕਹਿੰਦੇ ਨੇ ਵੀ ਖੇਤੀਬਾੜੀ ਦਾ ਕੰਮ ਬਹੁਤ ਜ਼ੋਰ ਦਾ ਹੁੰਦਾ, ਕੁਝ ਲੋਕ ਡਰਾ ਦਿੰਦੇ ਆ। ਆਪਾਂ ਨੇ ਕਦੇ ਲਗਾਤਾਰ 8 ਘੰਟੇ, 10 ਘੰਟੇ ਕੰਮ ਲਗਾਤਾਰ ਨਹੀਂ ਕੀਤਾ ਹੁੰਦਾ, ਤਾਂ ਕਰਕੇ ਜਿਹੜੇ ਬੰਦੇ ਜ਼ਿਆਦਾ ਥੱਕ ਜਾਂਦੇ ਆ, ਉਹ ਬੰਦੇ ਦੂਜੇ ਬੰਦੇ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਉਹਨੂੰ ਹੌਸਲਾ ਨਹੀਂ ਦਿੰਦੇ। ਆਪਾਂ ਕੰਮ ਕਰਦੇ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਬਹਿ ਕੇ 10-15 ਮਿੰਟ ਆਪਣੇ ਆਮ ਗੱਲ ਲਾਈਏ, ਮਿਸਤਰੀ ਜਰਦਾ ਬਣਨ ਬਹਿ ਜਾਂਦੇ ਆ, ਅੱਧਾ ਘੰਟਾ ਉਹ ਖਰਾਬ ਕਰ ਦਿੰਦੇ ਆ, ਚਾਹ ਪੀਣ ਬਹਿ ਗਏ 20-25 ਮਿੰਟ ਉਹ ਖਰਾਬ ਕਰ ਦਿੰਦੇ ਆ, ਮਾੜੀ ਜਿਹੀ ਕਾਫੀ ਪੀ ਕੇ ਨਾਲ ਹੀ ਕੰਮ ਤੇ ਲੱਗ ਜਾਂਦੇ ਆ, ਮਾੜੀ ਮੋਟੀ ਘਰੇਤੀ ਖਾ ਕੇ। ਇੱਥੇ 8 ਘੰਟੇ, 9 ਘੰਟੇ, 10 ਘੰਟੇ ਜਾਂ 12 ਘੰਟੇ ਕੰਮ ਕਰਨਾ ਲਗਾਤਾਰ ਬਹੁਤ ਜ਼ਿਆਦਾ ਔਖਾ। ਤੇ ਜਿਹੜੇ ਲੋਕ ਤੁਹਾਨੂੰ ਕਹਿੰਦੇ ਨੇ ਵੀ ਮੀਟ ਤੋਂ ਬਿਨਾਂ ਜਾਂ ਬੀਅਰ ਜਾਂ ਸ਼ਰਾਬ ਤੋਂ ਬਿਨਾਂ ਤੇਰੀ ਗੱਲ ਨਹੀਂ ਬਣ ਸਕਦੀ, ਤੇਰੇ ਸਰੀਰ 'ਚ ਜਾਨ ਨਹੀਂ ਆ ਸਕਦੀ, ਉਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਅਗਰ ਆਪਣੇ ਇੰਡੀਅਨ ਦੁਕਾਨ ਕੋਲੇ ਹੈਗੀ ਆ, ਆਪਾਂ ਉੱਥੋਂ ਦਾਲਾਂ, ਛੋਲੇ, ਚੌਲ ਜਾਂ ਹੋਰ ਕਈ ਚੀਜ਼ਾਂ ਜਿਹੜੀਆਂ ਇੱਦਾਂ ਦੀਆਂ ਲਿਆ ਸਕਦੇ ਹਾਂ। ਜ਼ਿਆਦਾਤਰ ਵਿਟਾਮਿਨ, ਜ਼ਿਆਦਾਤਰ ਪੌਸ਼ਟਿਕ ਤੱਤ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਆਪਣੇ ਪੰਜਾਬ ਵਾਲੀਆਂ ਦਾਲਾਂ ਵਗੈਰਾ ਦੇ ਵਿੱਚ ਬਹੁਤ ਜ਼ਿਆਦਾ, ਪਰ ਜੇ ਉਹਨਾਂ ਨੂੰ ਸਹੀ ਸਮੇਂ ਔਰ ਕੋਈ ਚੀਜ਼ ਵਧੀਆ ਬਣਾ ਕੇ ਖਾਧੀ ਜਾਵੇ ਤਾਂ, ਜਿਵੇਂ ਪੰਜੀਰੀ, ਪਿੰਨੀਆਂ ਵਗੈਰਾ ਹੋ ਗਈਆਂ। ਹੁਣ ਜੇ ਕੋਈ ਚੀਜ਼ ਨਹੀਂ ਮਿਲਦੀ, ਫਿਰ ਆਪਾਂ ਮਜਬੂਰੀ ਖਾਤਰ ਜਿਹੜੇ ਬੰਦੇ ਮੀਟ ਖਾਂਦੇ ਨੇ ਉਹ ਖਾ ਸਕਦੇ ਆ, ਪਰ ਕਈ ਬੰਦੇ ਮੈਂ ਐਸੇ ਦੇਖੇ ਨੇ ਆਪਣਾ ਧਰਮ ਆ ਜਿਹੜਾ ਉਹ ਛੱਡ ਦਿੰਦੇ ਆ ਇੱਥੇ ਆ ਕੇ ਵੀ ਮੈਂ ਕੁਛ ਨਹੀਂ ਵੀਰੇ, ਵੈਜੀਟੇਰੀਅਨ, ਮੈਂ ਅੱਜ ਤੱਕ ਕੁਛ ਨਹੀਂ ਖਾਧਾ। ਜਿਹੜੇ ਬੰਦੇ ਮੀਟ ਖਾ ਲੈਂਦੇ ਨੇ ਉਹ ਖਾ ਸਕਦੇ ਨੇ, ਜਿਹੜੇ ਬੰਦੇ ਨਹੀਂ ਖਾਂਦੇ ਆਪਾਂ ਧੱਕੇ ਨਾਲ ਕਿਸੇ ਨੂੰ ਰੋਕ ਨਹੀਂ ਸਕਦੇ ਜਾਂ ਧੱਕੇ ਨਾਲ ਕਿਸੇ ਨੂੰ ਖਵਾ ਨਹੀਂ ਸਕਦੇ। ਪਰ ਇਹ ਗੱਲਾਂ ਦੇ ਮਗਰ ਲੱਗਣਾ ਕਿ ਮੀਟ ਤੈਨੂੰ ਖਾਣਾ ਹੀ ਪੈਣਾ ਵੀ ਇੱਥੇ ਤਾਂ ਹੀ ਸਰਨਾ, ਜੇ ਤੂੰ ਨਾ ਖਾਧਾ ਤਾਂ ਕਮਜ਼ੋਰ ਹੋ ਜਾਏਗਾ, ਕੁਛ ਨਹੀਂ ਹੁੰਦਾ। ਰੋਟੀ ਖਾਓ, ਦਾਲ ਸਬਜ਼ੀ ਵਧੀਆ ਖਾਓ, ਸਲਾਦ, ਦਹੀਂ ਵਗੈਰਾ, ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਫਲ ਫਰੂਟ ਵਗੈਰਾ ਆਪਾਂ ਖਾ ਕੇ ਇੱਥੇ ਗੁਜ਼ਾਰਾ ਕਰ ਸਕਦੇ ਹਾਂ, ਸਰੀਰ ਵੀ ਵਧੀਆ ਰਹਿ ਸਕਦਾ। ਮੀਟ ਖਾਣ ਦੇ ਵਿੱਚ ਬਹੁਤ ਬੰਦੇ ਮੈਂ ਦੇਖੇ ਵੀ ਖਾਇਆ ਕਰ, ਸੂਰ ਖਾਇਆ ਕਰ, ਗਾਂ ਖਾਇਆ ਕਰ, ਮੱਛੀ ਖਾਇਆ ਕਰ, ਕੀੜੇ ਮਕੌੜੇ ਖਾਇਆ ਕਰ। ਹਾਂ, ਜਿਹੜੇ ਬੰਦੇ ਖਾਂਦੇ ਨੇ ਉਹ ਆਪਦਾ ਖਾਈ ਜਾਣ, ਜਿਨ੍ਹਾਂ ਨੇ ਖਾਣਾ, ਜਿਹਨੂੰ ਵਧੀਆ ਲੱਗਦਾ ਖਾ ਲੈਣ, ਕੋਈ ਚੱਕਰ ਨਹੀਂ ਹੈਗਾ। ਪਰ ਮੈਂ ਵੀ ਕਦੇ ਕਦੇ ਮੱਛੀ ਵਗੈਰਾ ਇੱਥੇ ਖਾਂਦੇ ਹਾਂ ਸਾਰੇ, ਅਸੀਂ ਖਾ ਲੈਂਦੇ ਹਾਂ, ਮੁਰਗਾ ਵਗੈਰਾ ਬਣਾਉਂਦੇ ਨੇ, ਖਾਣਾ ਪੈਂਦਾ, ਖਾ ਲੈਂਦੇ ਹਾਂ। ਖਾਣਾ ਪੈਂਦਾ ਤਾਂ ਸਾਰੇ ਬੈਠੇ ਨੇ, ਮਨ੍ਹਾ ਨਹੀਂ ਕਰਦੇ ਆਪਾਂ ਵੀ ਚਲੋ ਖਾ ਲੈਂਦੇ ਹਾਂ। ਹੁਣ ਉੱਥੇ ਵਿੱਚ ਜਿੱਦ ਕਰਦੇ ਚੰਗੇ ਲੱਗਦੇ, ਜੇ ਆਪਾਂ ਖਾਂਦੇ ਹਾਂ ਤਾਂ। ਜੇ ਮੈਂ ਧਰਮ ਦੇ ਵਿੱਚ ਪੱਕਾ ਫਿਰ ਤਾਂ ਮੈਂ ਝਾਕਦਾ ਵੀ ਹੈ ਨਹੀਂ, ਹੱਥ ਵੀ ਨਹੀਂ ਲਾਉਂਦਾ। ਇਸ ਕਰਕੇ ਕਦੇ ਵੀ ਇੰਡੀਅਨ ਦੁਕਾਨ ਤੋਂ ਤੁਸੀਂ ਆਪਣਾ ਸਮਾਨ ਪੂਰਾ ਕਰਕੇ ਧਿਆਨ ਨਾਲ ਲਿਆ ਕੇ ਰੱਖੋ। ਜ਼ਰੂਰੀ ਨਹੀਂ ਕਿ ਬੀਅਰ, ਮੀਟ, ਸ਼ਰਾਬ ਹੀ ਆਪਣੀ ਜ਼ਿੰਦਗੀ ਆ। ਧੰਨਵਾਦ।